ਜੀ 8 ਤਰੀਕ ਨੂੰ ਧਨੋਲਾ ਥਾਣੇ ਦੇ ਵਿੱਚ ਅਸੀਂ ਇੱਕ ਐਫਆਈਆਰ ਲੌਂਚ ਕੀਤੀ ਸੀਗੀ ਐਨਡੀਪੀਐਸ ਐਕਟ ਤਹਿਤ ਉਹਦੇ ਵਿੱਚ ਇੱਕ ਬੰਦਾ ਜੋ ਅਕਿਊਜ਼ ਸੀਗਾ ਸ਼ਿਵਰਾਮ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਅਸੀਂ ਅਰੈਸਟ ਕੀਤਾ ਸੀ ਉਹਦੇ ਤੋਂ ਸਾਨੂੰ ਰਿਕਵਰੀ ਹੋਈ ਸੀਗੀ ਨੀਅਰਬਾਊਟ 137000 ਇਨਟੌਕਸੀਕੇਟਿਡ ਕੈਪਸੂਲਸ ਤੇ ਟੈਬਲੇਟਸ ਤੇ ਨਾਲ ਇੱਕ ਪਿਕਅਪ ਗੱਡੀ ਜਦੋਂ ਅਸੀਂ ਜਿੱਦਾਂ ਰੂਟੀਨ ਦੇ ਵਿੱਚ ਵੀ ਅਸੀਂ ਕਰਦੇ ਆਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਦਾਂ ਸੀ ਐਸਟੈਬਲਿਸ਼ ਕੀਤੇ ਉਹਦੇ ਵਿੱਚ ਸਾਡੀ ਟੀਮ ਜਿਹਨੂੰ ਲੀਡ ਕਰ ਰਹੇ ਸੀਗੇ ਐਸਪੀ ਡੀ ਸਾਹਿਬ ਸੰਦੀਪ ਮਾਨ ਜੀ ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਐਂਡ ਇੰਸਪੈਕਟਰ ਸੀਆਈਏ ਇਨਚਾਰਜ ਇੰਸਪੈਕਟਰ ਬਲਜੀਤ ਸਿੰਘ ਐਸਐਚਓ ਧਨੋਲਾ ਇੰਸਪੈਕਟਰ ਲਖਵਿੰਦਰ ਸਿੰਘ ਸਾਡੀ ਟੈਕਨੀਕਲ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਲਗਾਤਾਰ ਇਹਨਾਂ ਦੇ ਪਿੱਛੇ ਪਏ ਰਹੇ ਤੇ ਸਾਨੂੰ ਅੱਛੀ ਉਪਲਬਧੀ ਹੋਈ ਜਿਹਦੇ ਵਿੱਚ ਅਸੀਂ ਇੱਕ ਅਕਿਊਜ਼ ਫੜਿਆ ਸੀਗਾ ਮੁਹੰਮਦ আলম ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਜੋ ਕਿ ਇਸ ਬੰਦੇ ਦੇ ਨਾਲ ਇਨ ਟੱਚ ਸੀਗਾ ਜਿਹਨੂੰ ਅਸੀਂ ਪਹਿਲਾਂ ਫੜਿਆ ਸੀਗਾ ਸ਼ਿਵਰਾਮ ਉਹਦੇ ਤੋਂ ਗਾਂ ਅਸੀਂ ਧਾਰ ਜੋੜੇ ਕਲੂਜ਼ ਮਿਲੇ ਐਵੀਡੈਂਸ ਸਟੈਬਲਿਸ਼ ਕੀਤੇ ਤੇ ਕੱਲ ਅਸੀਂ ਤਿੰਨ ਬੰਦੇ ਹੋਰ ਇਹਦੇ ਵਿੱਚ ਯੂਪੀ ਤੋਂ ਫੜੇ ਹੈਗੇ ਜੋ ਕਿ ਫਰਮਾਨ ਅਲੀ ਮੁਜ਼ਫਰਨਗਰ ਦਾ ਇੱਕ ਆਸ਼ੂ ਸਹਾਰਨਪੁਰ ਦਾ ਤੇ ਇੱਕ ਅਭਿਸ਼ੇਕ ਕੁਮਾਰ ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ ਇਹਨਾਂ ਤੋਂ ਅਸੀਂ ਰਿਕਵਰੀ ਵੀ ਹੋਈ ਹੈ ਸਾਨੂੰ ਨੀਅਰਬਾਉਟ 425000 ਇਨਟੌਕਸੀਕੇਟਿਡ ਟੈਬੂਲਟਸ ਜਿਨ੍ਹਾਂ ਦਾ ਜੋ ਉੱਪਰ ਮੈਂਸ਼ਨ ਸੀਗਾ ਉਹ ਐਲਪਰਾਜ਼ੋਲਮ ਸਾਲਟ ਹੈਗਾ ਤੇ ਇਹਨਾਂ ਤੋਂ ਇੱਕ ਗੱਡੀ ਹੁੰਡਾਈ ਐਕਸੈਂਟ ਵੀ ਅਸੀਂ ਰਿਕਵਰ ਕੀਤੀ ਹੈ ਜੋ ਮੁਰਲੀ ਤਕਤੀਸ਼ ਦੇ ਵਿੱਚ ਪਤਾ ਲੱਗਿਆ ਹੈਗਾ ਜਿਹੜਾ ਇਹ ਫਰਮਾਨ ਅਲੀ ਹੈ ਜੋ ਮੁਜ਼ੱਫਰਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਰਨ ਕਰਦਾ ਹੈ ਨਾਲ ਦੀ ਨਾਲ ਪਹਿਲਾਂ ਵੀ ਮੁਜ਼ੱਫਰਨਗਰ ਯੂਪੀ ਦੇ ਵਿੱਚ ਇਹਦੇ ਤੇ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ ਬਾਕੀ ਅਸੀਂ ਆ ਜੀਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿੰਨਾ ਸਮਾਂ ਬਰੰਮਲ ਹੋ ਜਾਵੇ ਜੀ ਟੋਟਲ ਜਿੱਦਾਂ ਕਿ 425000 ਟੈਬਲੇਟਸ ਹੁਣ ਹੋਈਆਂ ਤੇ 137000 ਪਹਿਲਾਂ ਹੋ ਗਈ ਸੀਗੀ ਤੋਂ ਮੋਰ ਦੈਨ ਜੀ ਨੀਅਰ ਅਬਾਊਟ 6 ਲੱਖ ਦੇ ਅਰਾਊਂਡ ਕੀ ਰਿਕਵਰੀ ਹੈਗੀ ਇਨਟੌਕਸੀਗੇਟਿਡ ਟੈਬਲੇਟਸ ਤੇ ਕੈਪਸੂਲ ਬਨਾਰਾ ਲਈ ਸਭ ਤੋਂ ਵੱਡੀ ਉਪਰਾਖੀ ਮੰਨੀ ਜਾਂਦੀ ਹੈ ਜੀ ਰੀਸੈਂਟ ਟਾਈਮਸ ਦੇ ਵਿੱਚ ਵੀ ਅਸੀਂ ਕਾਫੀ ਵੱਡੀਆਂ ਖੇਵਸ ਪੜੀਆਂ ਹੈ ਪੋਪੀ ਹਸਕ ਵੀ ਐਸੀ ਰਿਕਵਰ ਕੀਤੀ ਹੈ ਰੀਸੈਂਟ ਟਾਈਮਸ ਦੇ ਵਿੱਚ 40 ਕੁਇੰਟਲਸ ਤੋਂ ਜ਼ਿਆਦਾ ਪਿੱਛੇ ਸੀ ਵੀ ਐਸੀ ਕਾਫੀ ਲੱਖਾਂ ਗੋਲੀਆਂ ਫੜੀ ਸੀਗੀ ਤੇ ਹੁਣ ਵੀ ਇਹ ਕਾਫੀ ਅੱਛੀ ਰਿਕਵਰੀ ਹੈਗੀ ਸਾਡੀ ਟੀਮਸ ਨੇ ਬਹੁਤ ਅੱਛਾ ਐਪਰੀਸ਼ੀਏਬਲ ਕੰਮ ਕੀਤਾ ਜਿਹਦੇ ਵਿੱਚ ਇੰਨੇ ਵੱਡੀ ਖੇਪ ਫੜ ਕੇ ਤੇ ਜੋ ਫਾਰਮਾਸਿਟੀਕਲ ਡਰੱਗਸ ਇੰਟੌਕਸੀਗੇਟਿਡ ਟੈਬਲੇਟਸ ਤੇ ਕੈਪਸੂਲਸ ਦੀ ਰਿਕਵਰੀ ਹੋਈ ਹੈ ਇਟ ਇਜ਼ ਕਮੈਂਡੇਬਲ ਜੌਬ ਔਰ ਇਹਨਾਂ ਦੇ ਪਿੱਛੇ ਜੋ ਕਿਤੇ ਕਿਤੇ ਸਪਲਾਈ ਕਰ ਦਿੰਦੇ ਹਾਂ ਜੀ ਹਾਂ ਜੀ ਹਾਂ ਬਿਲਕੁਲ ਅਸੀਂ ਸਟੈਬਲਿਸ਼ ਕਰਾਂਗੇ ਜੀ ਇਦਾਂ ਬੈਕਵਰਡ ਦੇ ਵਿੱਚ ਕਰ ਰਹੇ ਹਾਂ ਅਸੀਂ ਕੰਮ ਐਦਾਂ ਹੀ ਫਾਰਵਰਡ ਦੇ ਵਿੱਚ ਕਿ ਵੀ ਇੱਥੇ ਕੋਈ ਇਹਨਾਂ ਦੇ ਪੈਡਲਰ ਸੀਗੇ ਲੋਕਲ ਏਰੀਆ ਦੇ ਵਿੱਚ ਜਾਂ ਨੇੜੇ ਵਾਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ ਉਹ ਸਾਰਾ ਕੁਝ ਅਸੀਂ ਅਨਰਥ ਕਰਾਂਗੇ ਕਿਮਿਕ ਹੈ ਲੈ ਕੇ ਆ ਰਹੇ ਸੀ ਜਿਹੜੀ ਪਹਿਲਾਂ ਬੜੀ ਨਹੀਂ ਸੀ ਜਿੱਥੋਂ ਪਹਿਲਾਂ ਕਿੰਨਾ ਸਮਾਂ ਹੋ ਗਿਆ ਮੰਨ ਕਰ ਰਹੇ ਜੀ ਅੱবি ਜਿੱਦਾਂ ਅਸੀਂ ਕੱਲੀ ਇਹਨਾਂ ਨੂੰ ਫੜਿਆ ਹੈਗਾ ਲੇਟ ਤੇ ਅੱਜ ਅਸੀਂ ਫਿਰ ਰਿਮਾਂਡ ਲੇਵਾਂਗੇ ਇਹਨਾਂ ਦਾ ਪੇਸ਼ ਕਰਕੇ ਡਿਮਾਂਡ ਤੋਂ ਫਿਰ ਅਸੀਂ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਬਟ ਜਿੱਦਾਂ ਕਿ ਤੁਹਾਡੇ ਸਾਹਮਣੇ ਹੀ ਹੈਗਾ ਲੈਕਸ ਆਫ ਟੈਬਲੇਟਸ ਅਸੀਂ ਰਿਕਵਰ ਕਰ ਚੁੱਕੇ ਤੇ ਡੈਫੀਨਿਟਲੀ ਦੇ ਆਰ ਇਨਵੋਲਡ ਇਨ ਬਿਗ ਡਰੱਗਸ ਸਮਗਲਿੰਗ